ਅੱਗੇ ਵਧਾਂਗੇ, ਗੱਲ ਹੁਣ ਕਰਦੇ ਹਾਂ ਪੰਜਾਬ ਦੀਆਂ ਚਰਚਾਂ ਤੇ ਅੱਜ ਹੋਈ ਛਾਪੇਮਾਰੀ ਦੀ। ਜੀ ਹਾਂ, ਪੰਜਾਬ ਦੀਆਂ ਵੱਖ-ਵੱਖ ਚਰਚਿਜ਼ ਨੂੰ ਅੱਜ ਇਨਕਮ ਟੈਕਸ ਵਿਭਾਗ ਵੱਲੋਂ ਖੰਗਾਲਿਆ ਗਿਆ। ਜਲੰਧਰ ਦੇ ਪਿੰਡ ਤਾਜਪੁਰ, ਕਪੂਰਥਲਾ ਦੇ ਪਿੰਡ ਖੋਜੇਵਾਲਾ ਤੇ ਹੋਰ ਵੱਖ-ਵੱਖ ਥਾਵਾਂ ਤੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਰੇਡ ਚੱਲਦੀ ਰਹੀ। ਮੋਹਾਲੀ ਅਤੇ ਅੰਮ੍ਰਿਤਸਰ ਦੇ ਵਿੱਚ ਵੀ ਛਾਪੇਮਾਰੀ ਹੋਈ ਹੈ। ਸੋ ਪੰਜਾਬ ਦੀਆਂ ਵੱਖ-ਵੱਖ ਚਰਚਿਜ਼ ਦੇ ਵਿੱਚ, ਗਿਰਜਾ ਘਰਾਂ ਦੇ ਵਿੱਚ ਇਨਕਮ ਟੈਕਸ ਵਿਭਾਗ ਦੇ ਛਾਪੇ ਪਏ ਨੇ। ਦੱਸ ਦਈਏ ਕਿ ਪਿਛਲੇ 13 ਘੰਟਿਆਂ ਤੋਂ ਇਨਕਮ ਟੈਕਸ ਵਿਭਾਗ ਦੀ ਰੇਡ ਜਾਰੀ ਹੈ। ਜਲੰਧਰ ਦੇ ਪਿੰਡ ਤਾਜਪੁਰ ਦੇ ਵਿੱਚ ਵੀ ਪੁਲਿਸ ਦਾ ਛਾਪਾ ਵੇਖਣ ਨੂੰ ਮਿਲਿਆ। ਇਸ ਦੇ ਨਾਲ ਹੀ ਚੰਡੀਗੜ੍ਹ ਨੇੜੇ ਮੁੱਲਾਂਪੁਰ ਦੇ ਵਿੱਚ ਪਾਸਟਰ ਬਜਿੰਦਰ ਸਿੰਘ ਦੇ ਘਰ ਤੇ IT the raid ਪਈ ਹੈ। ਵੱਡੀ ਗਿਣਤੀ ਦੇ ਵਿੱਚ ਵਿਭਾਗ ਦੀ ਟੀਮ ਦੇ ਨਾਲ ਸੁਰੱਖਿਆ ਮੁਲਾਜ਼ਮ ਇੱਥੇ, ਸਿਕਿਉਰਿਟੀ ਫੋਰਸਿਸ ਇੱਥੇ ਪਹੁੰਚਦੀਆਂ ਵਿਖਾਈ ਦਿੱਤੀਆਂ। ਤਿੰਨ ਤਸਵੀਰਾਂ ਮੁੱਲਾਂਪੁਰ, ਖੋਜੇਵਾਲਾ, ਤਾਜਪੁਰ, ਚੰਡੀਗੜ੍ਹ, ਕਪੂਰਥਲਾ, ਜਲੰਧਰ ਦੀਆਂ ਤਸਵੀਰਾਂ ਤੁਹਾਡੀ ਟੀਵੀ ਸਕਰੀਨਸ ਤੇ। ਸਵੇਰੇ ਤੋਂ ਲੈ ਕੇ ਸ਼ਾਮ ਤੱਕ, ਹੁਣ ਤੱਕ ਵੀ ਦੱਸਿਆ ਜਾ ਰਿਹਾ ਕਿ ਰੇਡ ਜਾਰੀ ਹੈ, ਲਗਾਤਾਰ ਰਿਕਾਰਡ ਖੰਗਾਲੇ ਜਾ ਰਹੇ ਨੇ। ਤਾਂ ਪੰਜਾਬ ਦੀ ਚਰਚਿਜ਼ ਦੇ ਉੱਪਰ IT raid ਦਾ ਵਿਰੋਧ ਵੀ ਹੋ ਰਿਹਾ ਹੈ। ਯੂਨਾਈਟਿਡ ਕ੍ਰਿਸਚੀਅਨ ਫਰੰਟ ਦੇ ਪ੍ਰਧਾਨ ਵਲਾਇਤ ਬੰਟੀ ਮਸੀਹ ਨੇ ਇਸ ਦਾ ਵਿਰੋਧ ਜਤਾਇਆ ਤੇ ਇਸ ਨੂੰ ਸਿਆਸਤ ਤੋਂ ਪ੍ਰੇਰਿਤ ਕਾਰਵਾਈ ਕਰਾਰ ਦਿੱਤਾ ਹੈ। ਜਾਂ ਉਹਨਾਂ ਨੇ ਇਸ ਨੂੰ ਜਲੰਧਰ ਲੋਕ ਸਭਾ ਜ਼ਿਮਨੀ ਚੋਣਾਂ ਦੇ ਨਾਲ ਵੀ ਇਸ ਦਾ ਕਨੈਕਸ਼ਨ ਦੱਸਿਆ। ਉਹਨਾਂ ਨੇ ਕਿਹਾ ਕਿ ਜਾਣਬੁੱਝ ਕੇ ਕ੍ਰਿਸਚੀਅਨ ਕਮਿਊਨਿਟੀ ਦੇ ਉੱਪਰ ਡਰਾ ਪਾਉਣ ਦੇ ਲਈ ਅਜਿਹੀਆਂ ਰੇਡਾਂ ਕੀਤੀਆਂ ਜਾ ਰਹੀਆਂ ਨੇ। ਉਹਨਾਂ ਕਿਹਾ ਕਿ ਈਸਾਈ ਭਾਈਚਾਰੇ ਅਤੇ ਪਾਸਟਰਾਂ ਨੂੰ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ।
ਪਿਛਲੇ ਲਗਭਗ 1 ਸਾਲ ਤੋਂ ਈਸਾਈ ਭਾਈਚਾਰੇ ਨੂੰ ਧਰਮ ਪਰਿਵਰਤਨ ਦੇ ਨਾਂ ਦੇ ਉੱਤੇ, ਅੰਧ ਵਿਸ਼ਵਾਸ ਫੈਲਾਉਣ ਦੇ ਨਾਂ ਦੇ ਉੱਤੇ ਈਸਾਈ ਭਾਈਚਾਰਾ, ਉਹਦੇ ਪਾਸਟਰਾਂ ਨੂੰ, ਉਹਦੇ ਧਾਰਮਿਕ ਆਗੂਆਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਉਸੇ ਮੁੱਦੇ ਨੂੰ ਲੈ ਕੇ ਅੱਜ ਸੈਂਟਰ ਗੌਰਮੈਂਟ ਵੱਲੋਂ ਮਸੀਹ ਭਾਈਚਾਰੇ ਨੂੰ ਡਰਾਉਣ ਦੀ ਖਾਤਰ, ਮਸੀਹ ਭਾਈਚਾਰੇ ਉੱਤੇ ਆਪਣਾ ਪ੍ਰਭਾਵ ਪਾਉਣ ਦੇ ਲਈ ਪੰਜਾਬ ਦੇ ਨਾਮੀ ਚਰਚਾਂ ਦੇ ਉੱਤੇ ਇਹਨਾਂ ਨੇ ਰੇਡਾਂ ਕੀਤੀਆਂ ਵਾ, ਜਦ ਕਿ ਧਾਰਮਿਕ ਸਥਾਨ ਜਿੰਨੇ ਵੀ ਆ, ਸਾਰਿਆਂ ਦੇ ਕੋਲ ਟਰਸਟ ਹੁੰਦੇ ਨੇ, ਸੁਸਾਇਟੀਆਂ ਹੁੰਦੀਆਂ ਵਾ, ਉਹਨਾਂ ਕੋਲ ਟੈਕਸ ਰਿਬੇਟ ਦੀ ਸਿਸਟਮ ਹੁੰਦਾ ਆ। ਔਰ ਇਹ ਸਾਰਾ ਕੁਛ ਸੋਚੀ ਸਮਝੀ ਸਾਜ਼ਿਸ਼ ਤੇ ਸਿਆਸਤ ਤੋਂ ਪ੍ਰੇਰਿਤ ਹੈ ਅੱਜ ਦਾ ਜਿੰਨਾ ਵੀ ਰੇਡ ਹੋਈ ਆ। ਔਰ ਮੈਂ ਜਿਹੜੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਹੈ, ਮੈਂ ਉਹਨਾਂ ਅੱਗੇ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਦੇਸ਼ ਨੂੰ ਤੁਸੀਂ ਚਲਾ ਰਹੇ ਹੋ ਔਰ ਇੱਕ ਧਰਮ ਨੂੰ ਦਬਾਉਣਾ ਉਹ ਤੁਹਾਡੇ ਲਈ ਇਹ ਸਹੀ ਨਹੀਂ ਆ।
ਤੇ ਯੂਨਾਈਟਿਡ ਕ੍ਰਿਸਚੀਅਨ ਫਰੰਟ ਵੱਲੋਂ ਇਹਨਾਂ ਰੇਡਸ ਨੂੰ ਸਿਆਸਤ ਤੋਂ ਪ੍ਰੇਰਿਤ ਕਰਾਰ ਦਿੱਤਾ ਜਾ ਰਿਹਾ। ਦੂਜੇ ਪਾਸੇ ਰੇਡਸ ਹਾਲੇ ਤੱਕ ਜਾਰੀ ਹੈ, ਸਵੇਰ ਤੋਂ ਚੱਲ ਰਹੀ ਹੈ ਰੇਡ ਗਿਰਜਾ ਘਰਾਂ ਦੇ ਉੱਪਰ ਅਤੇ ਵੱਖ-ਵੱਖ ਪਾਸਟਰਸ ਦੇ ਨਾਮ ਵੀ ਨਿਕਲ ਕੇ ਸਾਹਮਣੇ ਆ ਰਹੇ ਨੇ। ਸਾਡੇ ਨਾਲ ਸਾਡੇ ਸਹਿਯੋਗੀ ਜਲੰਧਰ ਤੋਂ ਪਤਰਸ ਇਸ ਵੇਲੇ ਸਾਡੇ ਨਾਲ ਜੁੜ ਰਹੇ ਨੇ ਹੋਰ ਅਪਡੇਟ ਦੇਣ ਦੇ ਲਈ। ਪਤਰਸ, ਜਾਣਨਾ ਚਾਹਾਂਗੇ ਤੁਹਾਡੇ ਕੋਲੋਂ, ਸਵੇਰ ਤੋਂ ਲੈ ਕੇ ਸ਼ਾਮ ਹੋਣ ਨੂੰ ਆ ਗਈ, ਦਿਨ ਚੜਿਆ, ਦਿਨ ਢਲ ਵੀ ਗਿਆ, ਕਿ ਹਾਲੇ ਵੀ ਜਾਰੀ ਹੈ ਛਾਪੇਮਾਰੀ?
ਬਿਲਕੁਲ ਅਮਿਤ, ਸਵੇਰ ਤੋਂ ਸ਼ੁਰੂ ਹੋਈ ਇਨਕਮ ਟੈਕਸ ਦੀ ਰੇਡ ਜਾਂ ਇਨਵੈਸਟੀਗੇਸ਼ਨ ਕਰ ਰਹੀ ਹੈ, ਹਾਲੇ ਵੀ ਜਾਰੀ ਹੈ ਔਰ 12 ਘੰਟੇ ਤੋਂ ਉੱਪਰ ਦਾ ਸਮਾਂ ਹੋ ਗਿਆ ਇਸ ਇਨਵੈਸਟੀਗੇਸ਼ਨ ਨੂੰ ਚੱਲਦੇ ਹਾਂ। ਤਸਵੀਰ ਮੇਰੇ ਪਿੱਛੇ ਤੁਸੀਂ ਵੇਖ ਰਹੇ ਹੋ ਕਿ ਚਰਚ ਦੇ ਬਾਹਰ ਅਸੀਂ ਖੜੇ ਹਾਂ, ਖੋਜੇਵਾਲ ਦੇ ਵਿੱਚ ਦਾ ਓਪਨ ਡੋਰ ਚਰਚ, ਜਿਹੜਾ ਕਿ ਪਾਸਟਰ ਹਰਪ੍ਰੀਤ ਸਿੰਘ ਦਿਓਲ ਹੋਰਾਂ ਦੇ ਵੱਲੋਂ ਇਸ ਚਰਚ ਨੂੰ ਚਲਾਇਆ ਜਾਂਦਾ ਹੈ ਔਰ ਇਸ ਚਰਚ ਦੇ ਬਾਹਰ ਵੀ ਪੈਰਾਮਿਲਟਰੀ ਫੋਰਸਸ ਜਿਹੜੀਆਂ ਹੈਗੀਆਂ ਨੇ ਉਹ ਪੂਰੀ ਤਰ੍ਹਾਂ ਦੇ ਨਾਲ ਤਾਇਨਾਤ ਨੇ। ਅੰਦਰ ਇਨਕਮ ਟੈਕਸ ਦੀਆਂ ਟੀਮ ਜਿਹੜੀਆਂ ਉਹਨਾਂ ਦੇ ਵੱਲੋਂ ਸਾਰੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਔਰ ਜਿਵੇਂ ਪੰਜਾਬ ਦੀਆਂ ਵੱਖ-ਵੱਖ ਜਿਹੜੀਆਂ ਨਾਮੀ ਚਰਚਸ ਹੈਗੀਆਂ ਨੇ ਉਹਨਾਂ ਦੇ ਅੱਜ ਸਵੇਰ ਤੋਂ ਰੇਡ ਜਿਹੜੀਆਂ ਨੇ ਕੰਡਕਟ ਕੀਤੀਆਂ ਗਈਆਂ ਨੇ ਔਰ ਜੋ ਸਾਨੂੰ ਜਾਣਕਾਰੀ ਮਿਲੀ ਹੈ ਕੁਝ ਸਮਾਂ ਪਹਿਲਾਂ ਕਿ ਇਹ ਜਿਹੜੀ ਰੇਡ ਹੈ ਹਾਲੇ ਛੇਤੀ ਕਿਤੇ ਖਤਮ ਹੁੰਦੀ ਨਜ਼ਰ ਨਹੀਂ ਆ ਰਹੀ। ਕੁਝ ਸਮਾਂ ਪਹਿਲਾਂ ਕੁਝ ਸਾਜ਼ੋ ਸਮਾਨ ਵੀ ਅੰਦਰ ਲਿਜਾਇਆ ਗਿਆ ਸੀਗਾ ਜਾਂਚ ਟੀਮ ਦੇ ਵੱਲੋਂ, ਜਿਸ ਤੋਂ ਇਹ ਸੰਭਾਵਨਾ ਲੱਗਦੀ ਹੈ ਕਿ ਰਾਤ ਦੇ ਰੁਕਣ ਦਾ ਪ੍ਰਬੰਧ ਵੀ ਅੱਜ ਇੱਥੇ ਹੋ ਸਕਦਾ ਹੈ। ਰਾਤ ਵੀ ਦੇਰ ਰਾਤ ਤੱਕ ਇੱਥੇ ਜਿਹੜੀ ਇਨਵੈਸਟੀਗੇਸ਼ਨ ਹੈ, ਜਿਹੜੀ ਜਾਂਚ ਹੈ, ਉਹ ਚੱਲ ਸਕਦੀ ਹੈ। ਤਾਂ ਸਵੇਰ ਤੋਂ ਲਗਾਤਾਰ ਪੜਤਾਲ ਕੀਤੀ ਜਾ ਰਹੀ ਹੈ, ਕੀ ਕੁਝ ਖੰਗਾਲਿਆ ਜਾ ਰਿਹਾ ਜਾਂ ਕੀ ਕੁਝ ਬਾਅਦ ਵਿੱਚ ਖੁਲਾਸੇ ਕੀਤੇ ਜਾਂਦੇ ਨੇ, ਉਸ ਦੇ ਉੱਤੇ ਹੁਣ ਸਭ ਦੀ ਨਜ਼ਰ ਬਣੀ ਹੋਈ ਹੈ। ਪਰ ਜਿਸ ਤਰੀਕੇ ਨਾਲ ਸਵੇਰ ਤੋਂ ਲਗਾਤਾਰ ਰੇਡ ਚੱਲ ਰਹੀ ਹੈ, ਲਗਾਤਾਰ ਅਸੀਂ ਪਲ ਪਲ ਦੀ ਜਾਣਕਾਰੀ ਆਪਣੇ ਦਰਸ਼ਕਾਂ ਨੂੰ ਦੇ ਰਹੇ ਹਾਂ, ਲਗਾਤਾਰ ਅਸੀਂ ਅਪਡੇਟ ਦੇ ਰਹੇ ਹਾਂ ਔਰ ਇਹ ਇੱਕ ਵਾਰ ਫਿਰ ਅਪਡੇਟ ਸਭ ਤੋਂ ਵੱਡਾ ਇਹੀ ਹੈ ਕਿ 12 ਘੰਟੇ ਤੋਂ ਵੱਧ ਦਾ ਸਮਾਂ ਇਸ ਇਨਵੈਸਟੀਗੇਸ਼ਨ ਨੂੰ ਚੱਲਦੇ ਹੋ ਗਿਆ, ਨਾ ਸਿਰਫ ਚਰਚ ਦੇ ਅੰਦਰ ਬਲਕਿ ਜਿੱਥੇ ਪਾਸਟਰ ਸਾਹਿਬਾਨ ਦਾ ਰੈਜ਼ੀਡੈਂਸ ਹੈਗਾ, ਜਿੱਥੇ ਉਹਨਾਂ ਦਾ ਘਰ ਹੈ, ਉਸ ਘਰ ਦੇ ਵਿੱਚ ਵੀ ਇਨਵੈਸਟੀਗੇਸ਼ਨ ਟੀਮ ਜਿਹੜੀ ਮੌਜੂਦ ਹੈਗੀ ਹੈ ਇਨਕਮ ਟੈਕਸ ਦੀ ਔਰ ਲਗਾਤਾਰ ਪੜਤਾਲ ਕੀਤੀ ਜਾ ਰਹੀ ਹੈ। ਲਗਾਤਾਰ ਹਰ ਤਰ੍ਹਾਂ ਦੇ ਨਾਲ ਜਿਹੜੇ ਦਸਤਾਵੇਜ਼ ਆ ਉਹ ਖੰਗਾਲੇ ਜਾ ਰਹੇ ਨੇ। ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ ਉਹ ਹੁਣ ਬਾਅਦ ਦੀ ਗੱਲ ਹੈਗੀ, ਪਰ ਹਾਲ ਦੀ ਘੜੀ ਜਿਸ ਤਰੀਕੇ ਨਾਲ ਇਹ ਰੇਡ ਕੰਡਕਟ ਕੀਤੀ ਗਈ ਹੈ, ਜਿਹੜੇ ਵੱਖ-ਵੱਖ ਆਗੂ ਸਾਹਿਬਾਨ ਹੈਗੇ ਆ ਉਹਨਾਂ ਦੇ ਵੱਲੋਂ ਵੀ ਇਸ ਰੇਡ ਦੀ ਆਲੋਚਨਾ ਵੀ ਕੀਤੀ ਜਾ ਰਹੀ ਹੈ ਔਰ ਕੁਝ ਲੋਕਾਂ ਦੇ ਵੱਲੋਂ ਇਹ ਵੀ ਆਖਿਆ ਜਾ ਰਿਹਾ, ਹਾਲਾਂਕਿ ਬਹੁਤ ਸਾਰੇ ਲੋਕ ਜਿਹੜੇ ਕੈਮਰੇ ਸਾਹਮਣੇ ਨਹੀਂ ਆਏ, ਜਦੋਂ ਅਸੀਂ ਉਹਨਾਂ ਨਾਲ ਗੱਲ ਕੀਤੀ ਹੈ ਤਾਂ ਕਿਤੇ ਨਾ ਕਿਤੇ ਆਖਿਆ ਜਾ ਰਿਹਾ ਕਿ ਪ੍ਰੈਸ਼ਰਾਈਜ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕ੍ਰਿਸਚੀਅਨ ਕਮਿਊਨਿਟੀ ਨੂੰ ਅਜਿਹੀਆਂ ਰੇਡਸ ਨਾਲ, ਕਿਉਂਕਿ ਇਹ ਵੱਡੇ ਚਰਚ ਹੈਗੇ ਨੇ ਜਿੱਥੇ ਹਰ ਸੰਡੇ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਇਕੱਤਰ ਹੁੰਦੇ ਨੇ। ਜਦੋਂ ਸੰਡੇ ਦੀ ਪ੍ਰੇਅਰ ਹੁੰਦੀ ਹੈ ਜਾਂ ਵੀਰਵਾਰ ਨੂੰ ਜਦੋਂ ਚਰਚ ਲੱਗਦੇ ਨੇ ਤਾਂ ਕਿਤੇ ਨਾ ਕਿਤੇ ਇੱਕ ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹ ਲੋਕਾਂ ਦਾ ਆਖਣਾ। ਪਰ ਦੂਸਰੇ ਪਾਸੇ ਜਿਹੜੀ ਪ੍ਰਬੰਧਕੀ ਟੀਮ ਹੈਗੀ ਹੈ, ਚਰਚ ਦੀ ਮੈਨੇਜਮੈਂਟ ਕਮੇਟੀ ਹੈ, ਉਹਨਾਂ ਦੇ ਵੱਲੋਂ ਇਹ ਆਖਿਆ ਜਾ ਰਿਹਾ ਕਿ ਇਹ ਜਿਹੜੀ ਇਨਕਮ ਟੈਕਸ ਦੀ ਟੀਮ ਆਈ ਹੈ ਇਹ ਆਪਣੀ ਡਿਊਟੀ ਕਰ ਰਹੀ ਹੈ, ਅਸੀਂ ਇਹਨਾਂ ਨੂੰ ਹਰ ਤਰ੍ਹਾਂ ਨਾਲ ਸਹਿਯੋਗ ਦੇ ਰਹੇ ਹਾਂ, ਜੋ ਵੀ ਦਸਤਾਵੇਜ਼ ਮੰਗ ਰਹੇ ਆ, ਜੋ ਵੀ ਜਾਣਕਾਰੀਆਂ ਹਾਸਲ ਕਰਨਾ ਚਾਹੁੰਦੇ ਆ, ਸਾਰੀ ਜਾਣਕਾਰੀ ਮੁਹੱਈਆ ਕਰਾਈ ਜਾਏਗੀ। ਇਹ ਗੱਲ ਜ਼ਰੂਰ ਹੈ ਕਿ ਸਵੇਰ ਤੋਂ ਲਗਾਤਾਰ ਜਿਹੜੀ ਰੇਡ ਹੈ ਜਾਂ ਇਨਵੈਸਟੀਗੇਸ਼ਨ ਚੱਲ ਰਹੀ ਹੈ ਔਰ ਹਾਲੇ ਤੱਕ ਇਹ ਜਿਹੜੀ ਖਤਮ ਹੁੰਦੀ ਨਜ਼ਰ ਨਹੀਂ ਆ ਰਹੀ। ਅਗਲੇ ਘੰਟਿਆਂ ਦੇ ਵਿੱਚ ਵੀ ਜੋ ਸੰਭਾਵਨਾ ਪ੍ਰਗਟਾਈ ਜਾ ਰਹੀ ਹੈ ਕਿ ਇਹ ਇਨਵੈਸਟੀਗੇਸ਼ਨ, ਇਹ ਜਿਹੜੀ ਜਾਂਚ ਹੈ, ਇਸੇ ਤਰੀਕੇ ਨਾਲ ਚੱਲਣ ਦੀ ਉਮੀਦ ਹੈ।
ਠੀਕ ਹੈ,
ਜੀ।
ਨਜ਼ਰ ਬਣਾਏ ਰੱਖੋ ਪਤਰਸ, ਅੱਗੇ ਵੀ ਅਪਡੇਟ ਤੁਹਾਡੇ ਕੋਲ ਲੈਂਦੇ ਰਹਾਂਗੇ। ਫਿਲਹਾਲ।